ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਮੈਂ ਜੋਤ ਰਲੀ, ਸੰਪੂਰਨ ਥਿਆ ਰਾਮ। ਸੋ ਅੱਜ ਅਸੀਂ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਪਿਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਹਾਂ। ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸੰਗਤਾਂ ਦੇ ਔਰ ਇੱਥੇ ਪਹੁੰਚੀਆਂ ਸ਼ਖਸੀਅਤਾਂ ਦੇ, ਕਿਉਂਕਿ ਪਿੰਦਰਪਾਲ ਸਿੰਘ ਜੀ ਦੀ ਪੰਥ ਨੂੰ ਬਹੁਤ ਹੀ ਮਹਾਨ ਦੇਣ ਹੈ। ਸੋ ਇੱਥੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪੰਥ ਦੀਆਂ ਮਹਾਨ ਸ਼ਖਸੀਅਤਾਂ ਔਰ ਸਿਆਸੀ ਸ਼ਖਸੀਅਤਾਂ ਵੀ ਪਹੁੰਚੀਆਂ ਨੇ। ਸੋ ਤੁਹਾਨੂੰ ਦਿਖਾਉਂਦੇ ਹਾਂ LIVE ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ ਗੁਰੂ ਮਰਿਆਦਾ ਅਨੁਸਾਰ ਘਰ ਸਹਿਜ ਪਾਠ ਦਾ ਭੋਗ ਤੇ ਨਿਰੰਤਰ 6 ਦਿਨ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਅੱਜ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸਤ ਸੰਗਤ ਆਈ। ਇਸ ਸੰਗਤ ਜਿੰਨੀ ਜ਼ਿਆਦਾ ਆ ਰਹੀ ਏ, ਸਾਡਾ ਕੋਈ ਇਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ, ਇਹ ਸਿਰਫ ਸ਼ਬਦ ਦਾ ਰਿਸ਼ਤਾ ਹੈ। ਇਹ ਸਤਿਗੁਰੂ ਕੀ ਸੰਗਤ ਹੈ ਤੇ ਜਿੰਨੇ ਕਦਮ ਸੰਗਤ ਚੱਲ ਕੇ ਆਈ ਏ, ਮੈਂ ਪਰਿਵਾਰ ਸਮੇਤ, ਅਸੀਂ ਸਾਰਾ ਪਰਿਵਾਰ ਸਾਡਾ, ਚਾਚੇ, ਤਾਏ ਸਾਰੇ, ਅਸੀਂ ਇੱਕ ਇੱਕ ਕਦਮ ਨੂੰ ਨਮਸਕਾਰ ਕਰਨੇ ਹਾਂ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ, ਸਾਨੂੰ ਭਾਣਾ ਮੰਨਣ ਦੀ ਦਾਤ ਬਖਸ਼ੇ ਜੀ। ਆਪ ਦੇ ਰਾਹੀਂ ਜਿਤਨੇ ਸੱਜਣ ਇੱਥੇ ਆਏ, ਰਾਜਨੀਤਿਕ, ਧਾਰਮਿਕ, ਸੰਪਰਦਾਵਾਂ, ਸੰਸਥਾਵਾਂ, ਜੇ ਕਿਸੇ ਦਾ ਕੋਈ ਨਾਮ ਨਾ ਲਿਆ ਗਿਆ ਹੋਵੇ, ਪਲੀਜ਼ ਸਾਨੂੰ ਬਖਸ਼ ਦਿਆ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ ਜੀ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗੇ। ਤੁਸੀਂ ਅੱਜ ਹੀ ਪੋਸਟ ਪਾਈ ਹੈ ਇੰਸਟਾ ਤੇ ਕਿ ਤੁਹਾਡੇ ਜਦੋਂ ਪਿਤਾ ਜੀ ਦਾ, ਕਹਿ ਸਕਦੇ ਹਾਂ, ਅੰਤਿਮ ਸਵਾਸ ਨਿਕਲਣੇ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ, ਦਾਦਾ ਜੀ ਨੇ, ਤੁਹਾਡੇ ਦਾਦਾ ਜੀ ਨੇ ਇੱਕ ਗੱਲ ਕਹੀ ਸੀ ਕਿ ਸਾਰੇ ਭਰਾਵਾਂ ਨੂੰ ਜੋੜ ਕੇ ਰੱਖਣਾ, ਪਰਿਵਾਰ ਨੂੰ ਜੋੜ ਕੇ ਰੱਖਣਾ। ਤਾਂ ਕਿਵੇਂ ਦੀ ਸ਼ਖਸੀਅਤ ਸੀ, ਕਿੰਨਾ ਕੁ ਵਧੀਆ ਯੋਗਦਾਨ ਉਹਨਾਂ
ਪਹਿਲਾਂ ਮੈਂ ਤੁਹਾਨੂੰ ਆਪਣੇ ਪਰਿਵਾਰ ਦੀ ਕਦੇ ਮੈਂ ਦੱਸੀ, ਸਾਡੀ ਬੈਕਗ੍ਰਾਉਂਡ ਇਹ ਵੇ।
ਜੀ।
ਸਾਡਾ ਪਿੰਡ ਚੂੜਕਾਣਾ, ਜ਼ਿਲ੍ਹਾ ਸ਼ੇਖੂਪੁਰਾ ਸੀ।
ਜੀ।
ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ।
ਜੀ।
ਸਾਡੇ ਜਿਹੜੇ ਪੜਦਾਦਾ ਜੀ ਸਨ, ਉਹ ਚਾਰ ਭਰਾ ਸਨ।
ਜੀ।
ਤਾਰਾ ਸਿੰਘ, ਪ੍ਰਤਾਪ ਸਿੰਘ, ਗੁਲਾਬ ਸਿੰਘ, ਇੱਕ ਸਾਧੂ ਹੋ ਗਿਆ ਸੀ।
ਜੀ।
ਜਿਹੜੇ ਸਰਦਾਰ ਪ੍ਰਤਾਪ ਸਿੰਘ ਨੇ, ਉਹਨਾਂ ਦੇ ਬੇਟਾ ਸਨ ਸਰਦਾਰ ਤੇਜਾ ਸਿੰਘ ਚੂੜਕਾਣਾ। ਤੇਜਾ ਸਿੰਘ ਚੂੜਕਾਣਾ ਉਹ ਸ਼ਖਸੀਅਤ ਸਿੱਖ ਕੌਮ ਚ ਹੋਈ ਹੈ। ਮੇਰੇ ਦਾਦਾ ਜੀ ਦੇ ਕਜ਼ਨ ਬ੍ਰਦਰ ਨੇ, ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਮਹੰਤਾਂ ਤੋਂ ਆਜ਼ਾਦ ਕਰਾਇਆ, ਉੱਥੇ ਬਾਪੂ ਤੇਜਾ ਸਿੰਘ ਚੂੜਕਾਣਾ ਜੀ ਆਪ ਸ਼ਾਮਲ ਹੋਏ। ਅਕਾਲ ਤਖਤ ਸਾਹਿਬ ਤੋਂ ਜਦੋਂ ਪੁਜਾਰੀ ਛੱਡ ਕੇ ਗਏ, ਸਰਦਾਰ ਤੇਜਾ ਸਿੰਘ ਭੁੱਚਰ ਨੂੰ ਜਥੇਦਾਰ ਬਣਾਇਆ, ਉਦੋਂ ਸਾਡੇ ਬਾਪੂ ਜੀ ਸਰਦਾਰ ਤੇਜਾ ਸਿੰਘ ਚੂੜਕਾਣਾ ਉਹ 'ਚ ਸ਼ਾਮਲ ਸਨ।
ਜੀ।
ਤੀਜੀ ਗੱਲ, ਸ਼ਾਇਦ ਆਪ ਨੂੰ ਹਿਸਟਰੀ ਪਤਾ ਹੋਵੇ, ਰਕਾਬਗੰਜ ਸਾਹਿਬ ਗੁਰਦੁਆਰੇ ਦੀ ਕੰਧ ਦੀ ਇੱਕ ਮੁਸ਼ਕਲ ਸੀ।
ਉਸ ਕੰਧ ਦੇ ਵਿੱਚ ਗੋਰਾ ਸਰਕਾਰ ਬਣਾਉਣੀ ਚਾਹੁੰਦੀ ਸੀ। ਸਾਡੇ ਬਾਪੂ ਜੀ ਉੱਥੇ ਗਏ, ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਭੁਗਤੀ ਇੱਕ ਸਾਲ।
ਕੰਧ ਢਾਹ ਦਿੱਤੀ ਗਈ ਸੀ ਮੋਰਚਾ ਲੱਗਿਆ।
ਹਾਂ, ਉੱਥੇ ਬਾਪੂ ਜੀ ਗਏ ਸਨ। ਉਸ ਤੋਂ ਬਾਅਦ ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਨੂੰ ਹੋਈ। ਇੱਕ ਸਾਲ ਉਹ ਨਨਕਾਣਾ ਸਾਹਿਬ ਦੇ ਮੁੱਖ ਸੇਵਾਦਾਰ ਰਹੇ। ਸਾਡੇ ਪਰਿਵਾਰ ਦਾ ਪਿਛੋਕੜ ਇਹ ਵੇ, ਨਨਕਾਣਾ ਸਾਹਿਬ ਦਾ ਜਦੋਂ ਸਾਕਾ ਹੋ ਗਿਆ, ਕਰਤਾਰ ਸਿੰਘ ਜੀ ਝੱਬਰ ਸਰਕਾਰ ਤੋਂ ਚਾਬੀਆਂ ਲੈਣ ਗਏ ਜਦੋਂ, ਉਦੋਂ ਬਾਪੂ ਜੀ ਸਾਡੇ ਵਿੱਚ ਸ਼ਾਮਲ ਸਨ। ਹਾਂਜੀ, ਦੂਸਰੀ ਗੱਲ, ਅਸੀਂ ਮੇਰੇ ਜੋ ਅੱਜ ਤੁਸੀਂ ਕਹਿ ਰਹੇ ਹੋ, ਮੇਰੇ ਦਾਦਾ ਜੀ ਉਹਨਾਂ ਨੇ ਅੰਤਲੇ ਸਮੇਂ, ਮੇਰੇ ਪਿਤਾ ਜੀ ਨੇ ਦਾਦਾ ਜੀ ਦੀ ਸੇਵਾ ਕੀਤੀ, ਚਾਚਿਆਂ ਸਾਡਿਆਂ ਨੇ, ਸਾਰਿਆਂ ਨੇ। ਅਸੀਂ ਪਿਤਾ ਜੀ ਨੂੰ ਪੁੱਛਿਆ ਤੇ ਮੈਨੂੰ ਉਹਨਾਂ ਗੱਲ ਕਹੀ ਵੀ ਬਾਪੂ ਜੀ ਨੇ ਅੰਤਲੇ ਸਮੇਂ ਕਿਹਾ ਸੀ, ਪੁੱਤਰ ਘਰ ਦੀ ਮੁੱਠ ਮੀਟ ਕੇ ਰੱਖੀ। ਹੁਣ ਜਦੋਂ ਪਿਤਾ ਜੀ ਦੀ ਸੇਵਾ ਕਰ ਰਹੇ ਸਾਂ ਤੇ ਮੈਨੂੰ ਕਹਿੰਦੇ ਨੇ ਹੁਣ ਮੇਰੇ ਨਾ ਸਰੀਰ ਜਿਹੜਾ ਇਸ ਤਰ੍ਹਾਂ ਨਿਕਲ ਆਇਆ ਜਿਵੇਂ ਬਾਪੂ ਜੀ ਦਾ ਹੈ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਵੱਟ ਨਹੀਂ ਲਈ, ਸਾਨੂੰ ਸਤਿਗੁਰਾਂ ਨੇ ਇਹ 4 ਮਹੀਨੇ ਸੇਵਾ ਕਰਨ ਦਾ ਮੌਕਾ ਦਿੱਤਾ ਪਿਤਾ ਜੀ ਦਾ। ਦੂਜੀ ਗੱਲ, ਉਹ ਕਹਿੰਦੇ ਸਨ ਮੌਤ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ।
ਜੀ ਬਿਲਕੁਲ।
ਬਸ ਆਪ ਸੰਗਤ ਦਾ ਬਹੁਤ ਧੰਨਵਾਦ। ਤੇ ਮੈਂ ਸਭ ਨੂੰ ਤੁਹਾਡੇ ਥਰੂ ਕਹਾਂਗਾ, ਉਹ ਭਾਈ ਸੱਜਣੋ ਮਨੁੱਖੋ, ਜਿਹਦੇ ਮਾਂ-ਬਾਪ ਘਰ ਬੈਠੇ ਨੇ ਨਾ, ਉਹਨਾਂ ਦੇ ਚਰਨਾਂ ਕੋਲ ਬੈਠਿਆ ਕਰੋ, ਉਹਨਾਂ ਦੀ ਅਸੀਸ ਨੇ ਤੁਹਾਨੂੰ ਬਹੁਤ ਕੁਝ ਦੇਣਾ।
ਬਾਪੂ ਸਰ ਹਰਦਿਆਲ ਸਿੰਘ ਜੀ ਤੋਂ ਪ੍ਰੇਰਨਾ ਵੀ ਮਿਲਦੀ ਆ ਵੀ ਪਰਿਵਾਰ ਨੂੰ ਕਿਵੇਂ ਜੋੜ ਕੇ ਰੱਖਣਾ। ਅੱਜ ਤਾਂ ਛੋਟੇ ਜਿਹੇ ਕਲੇਸ਼ਾਂ ਪਿੱਛੇ ਰਿਸ਼ਤੇ ਟੁੱਟ ਜਾਂਦੇ ਨੇ।
ਨਹੀਂ ਜੀ, ਜਦੋਂ ਬਜ਼ੁਰਗ ਘਰ ਸਾਂਭਣ ਵਾਲੇ ਹੋਣ ਨਾ ਜੀ, ਉਦੋਂ ਵਾਹਿਗੁਰੂ ਮਿਹਰ ਕਰੇ ਤੇ ਘਰ ਜੁੜੇ ਰਹਿੰਦੇ ਨੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਤੁਸੀਂ ਮੀਡੀਆ ਵਾਲੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਦੋਂ ਦੀ ਕਵਰਿੰਗ ਕਰ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ ਫਤਿਹ ਜੀ, ਵਾਹਿਗੁਰੂ ਖਾਲਸਾ ਫਤਿਹ।
ਕਿਵੇਂ ਦੇਖਦੇ ਹੋ ਕਿ ਤੁਸੀਂ ਅੱਜ ਇੱਥੇ ਆ ਕੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਵੀ ਕੀਤਾ ਹੈ ਕਿ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਤੁਸੀਂ ਕਿਵੇਂ ਦੇਖਦੇ ਹੋ ਇਸ ਸਭ ਨੂੰ?
ਜੀ, ਸਾਡੇ ਸਤਿਕਾਰਯੋਗ ਬਾਪੂ ਜੀ ਤੇ ਸਾਡੇ ਸਤਿਕਾਰਯੋਗ ਗੁਰੂ ਪੰਥ ਦੀ ਸ਼ਾਨ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ, ਜਿਹੜੇ ਕੁਝ ਦਿਨ ਪਹਿਲਾਂ ਇਸ ਨਾਸ਼ਵਾਨ ਸੰਸਾਰ ਨੂੰ ਅਲਵਿਦਾ ਆਖ ਕੇ ਪਰਲੋਕ ਪਿਆਰਨਾ ਕਰ ਗਏ ਸਨ। ਅੱਜ ਉਹਨਾਂ ਦੇ ਨਿਮਿਤ ਜੋ ਅਰਦਾਸ ਸਮਾਗਮ ਹੋ ਰਿਹਾ ਹੈ, ਅੱਜ ਵੱਡੀ ਗਿਣਤੀ ਵਿੱਚ, ਕਿਉਂਕਿ ਪਰਿਵਾਰ ਦਾ ਪਿਆਰ ਹੀ ਇੰਨਾ ਹੈ, ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਅਤੇ ਪਰਿਵਾਰ ਦੇ ਹੀ ਮੈਂਬਰ ਸਾਡੇ ਮਹਾਂਪੁਰਖ ਸੰਤ ਬਾਬਾ ਅਮੀਰ ਸਿੰਘ ਜੀ ਜੋਧੀ ਵਾਲੇ, ਇਹ ਸਾਰੇ ਪਰਿਵਾਰ ਦਾ ਸੰਗਤ ਦੇ ਨਾਲ, ਸੰਸਾਰ ਭਰ ਵਿੱਚ ਵਸਦੀਆਂ ਸੰਗਤਾਂ ਨਾਲ ਪਿਆਰ ਇੰਨਾ ਹੈ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਪਹੁੰਚ ਰਹੀ ਹੈ। ਸੋ ਸਾਡੀ ਅਰਦਾਸ ਹੈ ਤੇ ਸੰਗਤ ਨੇ ਵੀ ਕੀਰਤਨ ਰੂਪ ਵਿੱਚ ਅਰਦਾਸ ਕੀਤੀ ਹੈ ਮਾਲਕ ਦੇ ਚਰਨਾਂ 'ਚ ਕਿ ਸਤਿਗੁਰੂ ਜੀਓ, ਦਿਓ ਸੱਜਣ ਅਸੀਸੜੀਆਂ ਜਿਉ ਹੋਵੇ ਸਭ ਸਿਉ ਮੇਲ, ਕਹਿਤ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁ ਨ ਭਵਜਲ ਫੇਰਾ।
ਉਸ ਵਿਛੜੀ ਹੋਈ ਆਤਮਾ ਨੂੰ ਸਦੀਵੀ ਕਾਲ ਲਈ ਸਤਿਗੁਰੂ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਹਰ ਇੱਕ ਦੀ ਕੋਸ਼ਿਸ਼ ਹੈ ਕਿ ਮੈਂ ਇਸ ਪਰਿਵਾਰ ਦੇ ਇਸ ਅਰਦਾਸ ਸਮਾਗਮ ਵਿੱਚ ਹੋ ਕੇ ਆਪਣੀ ਹਾਜ਼ਰ ਹੋ ਕੇ ਆਪਣੀ ਹਾਜ਼ਰੀ ਲਵਾਵਾਂ। ਸੋ ਮੈਂ ਦੇਖ ਰਿਹਾ ਪੂਰੇ ਪੰਜਾਬ ਨਹੀਂ, ਇੰਡੀਆ 'ਚੋਂ, ਸੰਸਾਰ ਭਰ 'ਚੋਂ ਸੰਗਤਾਂ ਇੱਥੇ ਵੱਡੀ ਗਿਣਤੀ 'ਚ ਪਹੁੰਚ ਰਹੀਆਂ ਹਨ ਤੇ ਅੰਦਰ ਗੁਰਮਤਿ ਸਮਾਗਮ ਚੱਲ ਰਿਹਾ ਹੈ। ਮੈਂ ਵੀ ਕੀਰਤਨ ਰਾਹੀਂ ਆਪਣੀ ਹਾਜ਼ਰੀ ਲਵਾ ਕੇ ਆਇਆ ਤੇ ਗੁਰੂ ਬਖਸ਼ਿਸ਼ ਕਰੇ। ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਉਸ ਵਿਛੜੀ ਹੋਈ ਆਤਮਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਨਿਵਾਸ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਤੇ ਸਤਿਕਾਰਯੋਗ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਦੇ ਸਿਰ ਤੇ ਹੋਰ ਮਿਹਰ ਭਰਿਆ ਹੱਥ ਰੱਖਣ। ਜਿਸ ਤਰ੍ਹਾਂ ਪਹਿਲਾਂ ਪੰਥ ਦੀ, ਕੌਮ ਦੀ ਬੜੀ ਚੜ੍ਹਦੀ ਕਲਾ ਨਾਲ ਸੇਵਾ ਕਰ ਰਹੇ ਹਨ, ਉਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਸਤਿਗੁਰੂ ਜੀ ਉਹਨਾਂ ਤੋਂ ਆਪਣੇ ਦਰ ਘਰ ਦੀਆਂ ਸੇਵਾਵਾਂ ਆਪ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਾਟਾ ਪਿਆ ਜ਼ਿੰਦਗੀ ਦਾ ਲੱਗ ਰਿਹਾ, ਕਿਉਂਕਿ ਬਜ਼ੁਰਗ ਬਾਪੂ ਹਰਦਿਆਲ ਸਿੰਘ, ਉਹਨਾਂ ਦੀ ਜਿਹੜੀ ਸੋਚ, ਕਿਉਂਕਿ ਜਦ ਵੀ ਭਾਈ ਪਿੰਦਰਪਾਲ ਜੀ ਨੂੰ ਮਿਲਣ ਲਈ, ਦਰਸ਼ਨਾਂ ਲਈ ਜਾਣਾ ਤੇ ਆਮ ਤੌਰ ਤੇ ਉਹਨਾਂ ਦੇ ਕਈ ਵਾਰੀ ਕਿਤੇ ਬਾਹਰ ਗਏ ਹੁੰਦੇ ਸੀ ਤਾਂ ਇਹਨਾਂ ਨਾਲ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਣੀਆਂ। ਮੈਂ ਦਾਖਾ ਸਾਹਿਬ ਜਦ ਜਾਣਾ ਤੇ ਇਹਨਾਂ ਨੇ ਬੜੀਆਂ ਜ਼ਿੰਦਗੀ ਦੀਆਂ ਬੜੀਆਂ ਸਪਸ਼ਟ ਗੱਲਾਂ, ਜਿਹੜਾ ਮੈਂ ਸਮਝਦਾ ਕਿ ਕਿਤੋਂ ਵੀ ਨਹੀਂ ਮਿਲਦੀਆਂ, ਉਹ ਗੱਲਾਂ ਕਰਨੀਆਂ ਤੇ ਬੜਾ ਚੰਗਾ ਲੱਗਣਾ, ਬੜਾ ਆਨੰਦਮਈ ਲੱਗਣਾ। ਤੇ ਅੱਜ ਐਂ ਲੱਗਦਾ ਵੀ ਜਦ ਹੁਣ ਜਾਵਾਂਗੇ ਤਾਂ ਉਹਨਾਂ ਨੂੰ ਦੇ ਦਰਸ਼ਨ ਨਹੀਂ ਹੋਣਗੇ। ਬੜਾ ਇੱਕ ਤਰ੍ਹਾਂ ਦਾ ਘਾਟਾ ਮਹਿਸੂਸ ਕਰ ਰਿਹਾ, ਕਿਉਂਕਿ ਜਦ ਅਜਿਹੀਆਂ ਸ਼ਖਸੀਅਤਾਂ ਜਾਂਦੀਆਂ ਨੇ ਤੇ ਸਮਾਜ ਨੂੰ ਘਾਟਾ ਪੈਂਦਾ, ਪਰਿਵਾਰ ਨੂੰ ਤਾਂ ਪੈਂਦਾ ਹੀ ਪੈਂਦਾ। ਮੈਂ ਉਹਨਾਂ ਦੇ ਜਾਣ ਤੇ, ਕਿਉਂਕਿ ਜਿੱਥੇ ਭਾਈ ਪਿੰਦਰਪਾਲ ਜੀ ਵਰਗੇ ਉਹਨਾਂ ਸਪੁੱਤਰਾਂ ਦਾ ਜਨਮ ਅਤੇ ਅੱਜ ਇਹ ਸਥਾਨ ਤੇ ਖੜ੍ਹੇ ਆ, ਇਹ ਉਹਨਾਂ ਪਰਿਵਾਰਾਂ ਦੀਆਂ ਵੱਡੀਆਂ ਦੇਣਾਂ ਨੇ। ਤੇ ਮੈਂ ਸਮਝਦਾ ਸਮੁੱਚੇ ਸਮਾਜ ਨੂੰ, ਸਮੁੱਚੇ ਸਿੱਖ ਜਗਤ ਨੂੰ ਵੱਡਾ ਘਾਟਾ ਪਿਆ। ਤੇ ਕਿਉਂਕਿ ਭਾਈ ਪਿੰਦਰਪਾਲ ਜੀ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਨੇ, ਉਹ ਮਨੁੱਖਤਾ ਦਾ ਪ੍ਰਚਾਰ ਕਰਦੇ ਨੇ ਅਤੇ ਉਹਨਾਂ ਦਾ ਇੱਕ ਇੱਕ ਸ਼ਬਦ ਬਹੁਤ ਵਡਮੁੱਲਾ ਹੁੰਦਾ ਹੈ। ਤੇ ਉਹ ਕਿਸੇ ਤਪੀ, ਮੈਂ ਸਮਝਦਾ, ਇਨਸਾਨ ਦੇ ਘਰ ਹੀ ਐਸੇ ਇਨਸਾਨ ਦਾ ਜਨਮ ਹੋ ਸਕਦਾ, ਐਸੇ ਗਿਆਨੀ ਦਾ, ਐਸੇ ਉਸ ਰੂਹਾਂ ਦਾ ਜਨਮ ਹੋ ਸਕਦਾ। ਇਸ ਕਰਕੇ ਉਹਨਾਂ ਦਾ ਜਾਣਾ ਅੱਜ ਅਸੀਂ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਉਸ ਮਹਾਨ ਆਤਮਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ।
ਬਾਪੂ ਹਰਦਿਆਲ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ, ਕਿਉਂਕਿ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਮਹਾਂਵਾਕਾਂ ਅਨੁਸਾਰ ਬਾਪੂ ਹਰਦਿਆਲ ਸਿੰਘ ਜੀ ਸਾਡੇ ਭਾਈ ਪਿੰਦਰਪਾਲ ਸਿੰਘ ਜੀ ਦੇ ਪਿਤਾ ਜੀ, ਜੋ ਸੰਸਾਰਕ ਯਾਤਰਾ ਕਰਦੇ ਇਸ ਸੰਸਾਰ ਤੋਂ ਪਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ ਆ। ਉਹਨਾਂ ਦੀ ਆਤਮਾ ਲਈ ਜੋ ਅੱਜ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ। ਸੋ ਪਰਮਾਤਮਾ ਅੱਗੇ ਬੇਨਤੀ ਅਰਦਾਸ ਕੀਤੀ ਕਿ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਬਾਪੂ ਹਰਦਿਆਲ ਸਿੰਘ ਜੀ ਨੂੰ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਦੇ ਸਦਕਾ ਹੀ ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਕਥਾਵਾਚਕ ਨੇ, ਦੁਨੀਆ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ 'ਚ ਜਿਹੜੇ ਆਪਣੀ ਕਥਾਵਾਚਕ ਨਾਲ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ। ਸੋ ਸਾਰੇ ਸੰਸਕਾਰ ਮੈਂ ਤਾਂ ਕਹੂੰਗਾ ਬਾਪੂ ਹਰਦਿਆਲ ਸਿੰਘ ਜੀ ਦੇ ਸੀਗੇ। ਸੋ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ ਸੋ ਦੁੱਖ ਲੱਗਦਾ। ਸੋ ਫਿਰ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੰਨਾ ਹੀ ਕਹਿੰਦਾ ਹਾਂ, ਤੁਹਾਡਾ ਧੰਨਵਾਦ।
ਦਮਦਮ ਆਪਣਾ ਜਵੱਦੀ ਟਕਸਾਲ ਨਾਲ ਤਕਰੀਬਨ 35 ਸਾਲ ਤੋਂ ਜੁੜਿਆ ਹੋਇਆ ਔਰ ਉਸ ਤੋਂ ਬਾਅਦ ਭਾਈ ਸਾਹਿਬ ਨਾਲ ਅਸੀਂ ਕਥਾਵਾਚਕ ਸਾਡੇ, ਅਸੀਂ ਉਹਨਾਂ ਨਾਲ ਮੇਰਾ ਖਿਆਲ 30, 35 ਸਾਲ ਤੋਂ ਉਹਨਾਂ ਦੀ ਕਥਾ ਅਸੀਂ ਸੁਣਦੇ ਆ ਰਹੇ ਹਾਂ। ਰਸ ਜਿਹੜਾ ਕੰਨਾਂ 'ਚ ਪੈਂਦਾ ਰਿਹਾ ਤੇ ਲੋਕਾਂ ਦੇ ਜਿਹੜਾ ਰਸ ਕੰਨਾਂ 'ਚ ਪਾਉਂਦੇ ਰਹੇ ਹਾਂ। ਬਹੁਤ ਹੀ ਦੁੱਖ ਦੀ ਘਟਨਾ ਹੈਗੀ ਆ। ਅੱਜ ਵੇਖੋ ਸਾਰਾ ਪਰਿਵਾਰ ਸਾਡਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਔਰ ਸਾਰੇ ਲੁਧਿਆਣੇ ਤੋਂ ਕੀ ਪੰਜਾਬ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅੱਜ ਸਾਰੇ ਸਾਡੇ ਇੱਥੇ ਆਪਣੇ ਜਿਹੜਾ ਦੁੱਖ ਦਾ ਪ੍ਰਗਟਾਵਾ ਕਰਨ ਆਏ ਆ। ਮੈਂ ਤਾਂ ਕੁਝ ਨਹੀਂ ਕਹਿ ਸਕਦਾ, ਮੈਂ ਤਾਂ ਸਿਰਫ ਦੁੱਖ ਦੇ ਵਿੱਚ ਦੁਖੀ ਹੋ ਸਕਦਾ, ਮੈਂ ਇਸ ਤੋਂ ਬਾਅਦ ਤਾਂ ਕੀ ਕਰ ਸਕਦਾ। ਪਰ ਸੰਗਤ ਅੱਗੇ ਅਰਦਾਸ ਹੈ ਵਾਹਿਗੁਰੂ ਜੀ ਅੱਗੇ ਕਿ ਵਿਛੜੀ ਆਤਮਾ ਨੂੰ ਜਿਹੜੀ ਹੈਗੀ ਆ, ਕਿਉਂਕਿ ਬੜੀ ਨੇਕ ਆਤਮਾ ਸੀ, ਇਹਨੂੰ ਵਾਹਿਗੁਰੂ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਸਰਦਾਰ ਹਰਦਿਆਲ ਸਿੰਘ ਜੀ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਜਾ ਬਿਰਾਜੇ ਸੀ। ਅੱਜ ਉਹਨਾਂ ਦੀ ਜਿਹੜੀ ਹੈ ਭੋਗ ਦੀ ਜਿਹੜੀ ਹੈ ਰਸਮ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸੰਗਤ ਨੇ ਗੁਰੂ ਦੀ ਹਾਜ਼ਰੀ ਵਿੱਚ ਬਹਿ ਕੇ ਕਰੀ ਹੈ। ਤੇ ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਇਹ ਗੱਲ ਕਹੂੰਗਾ ਵੀ ਸਰਦਾਰ ਹਰਦਿਆਲ ਸਿੰਘ ਜੀ ਦਾ ਆਉਣਾ ਤੇ ਜਾਣਾ ਵੀ ਸਫਲ ਹੈ, ਕਿਉਂਕਿ ਆਪਣੇ ਵਾਰਸ ਦੇ ਰੂਪ ਵਿੱਚ ਉਹ ਮਹਾਨ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ ਨੂੰ ਛੱਡ ਕੇ ਗਏ ਨੇ, ਜਿਹੜੇ ਕਿ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੀ ਦਿਨ ਦੀ ਸ਼ੁਰੂਆਤ ਉਹਨਾਂ ਦੀ ਕਥਾ ਸ਼ੁਰੂ ਕਰਕੇ ਹੁੰਦੀ ਹੈ। ਅਜਿਹੀ ਸ਼ਖਸੀਅਤ ਦੇ ਪਰਿਵਾਰ ਵਿੱਚ ਇੰਨਾ ਜਿਹੜਾ ਘਾਟਾ ਪੈਣਾ, ਮੈਂ ਸਮਝਦਾ ਵੀ ਸਮੁੱਚੇ ਸਮਾਜ ਲਈ ਬਹੁਤ ਵੱਡਾ ਘਾਟਾ ਹੈ।
ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੇ ਮਹਾਂਵਿਦਵਾਨ ਸਾਡੇ ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਹਰਦਿਆਲ ਸਿੰਘ ਜੀ, ਉਹਨਾਂ ਦੇ ਅੱਜ ਅੰਤਿਮ ਅਰਦਾਸ ਸਾਰੇ ਸ਼ਾਮਲ ਹੋਏ ਆ। ਉਹਨਾਂ ਦਾ ਜਾਣ ਦਾ ਘਾਟਾ ਪਰਿਵਾਰ ਲਈ, ਖਾਸ ਤੌਰ ਤੇ ਪੁੱਤਰਾਂ ਲਈ ਤਾਂ ਅਕਸਰ ਹੈ ਹੀ, ਸਿੱਖ ਪੰਥ ਲਈ ਬਹੁਤ ਵੱਡਾ ਘਾਟਾ ਹੈ, ਕਿਉਂਕਿ ਅਕਸਰ ਕਹਿੰਦੇ ਨੇ ਭਾਈ ਪਿੰਦਰਪਾਲ ਜੀ ਦੇਸ਼ਾਂ ਵਿਦੇਸ਼ਾਂ ਜਾਂਦੇ ਨੇ, ਉਹ ਕਿਹਾ ਕਰਦੇ ਨੇ ਕਿ ਮੈਨੂੰ ਇੰਨੀ ਬੇਫਿਕਰੀ ਰਹਿੰਦੀ ਹੈ ਕਿ ਮੇਰੇ ਬੱਚਿਆਂ ਦਾ ਜਾਂ ਹੋਰ ਪਰਿਵਾਰ ਦਾ ਸਾਰਾ ਧਿਆਨ ਬਜ਼ੁਰਗ ਰੱਖਦੇ ਨੇ। ਔਰ ਅਕਸਰ ਸਾਡੀ ਕਹਾਵਤ ਵੀ ਹੈ ਕਿ ਬਾਬਲ ਹੁੰਦਿਆਂ ਬੇਪਰਵਾਹੀਆਂ ਰੱਬ ਯਾਦ ਨਹੀਂ ਰਹਿੰਦਾ। ਉਹ ਜਦੋਂ ਪਿਤਾ ਚਲਿਆ ਜਾਂਦਾ, ਭਾਵੇਂ ਕਿਸ ਉਮਰ ਚਲਿਆ ਜਾਵੇ, ਉਹ ਇੱਕ ਬਹੁਤ ਵੱਡੀ ਉਹ ਛਾਂ ਜਿਹੜੀ ਹੈ ਸਿਰ ਤੋਂ, ਜਿਹਦਾ ਮਾਨਸਿਕ ਤੌਰ ਤੇ ਬੜਾ ਪ੍ਰਭਾਵ ਰਹਿੰਦਾ ਮਨ ਤੇ, ਆਸਰਾ ਰਹਿੰਦਾ, ਓਟ ਰਹਿੰਦੀ ਹੈ, ਉਹ ਸਾਤੋਂ ਖੁੱਸ ਕੇ ਬੜਾ ਘਾਟਾ ਮਹਿਸੂਸ ਹੁੰਦਾ। ਅੱਜ ਉਹਨੂੰ ਸਾਰੇ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ। ਸਾਰੀ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਮਹਾਨ ਆਤਮਾ ਸੀ।
ਜਿਨ੍ਹਾਂ ਦੀ ਕਿਰਪਾ ਨਾਲ ਗੁਰੂ ਨੇ ਐਡੇ ਵੱਡੇ ਅੱਗੇ ਬੂਟਾ ਲਾਇਆ ਗਿਆਨੀ ਪਿੰਦਰਪਾਲ ਸਿੰਘ ਵਰਗਾ। ਇਸ ਕਰਕੇ ਉਹ ਮਹਾਂਪੁਰਸ਼ ਹੀ ਸਨ। ਉਹਨਾਂ ਦੀ ਆਤਮਾ ਨੂੰ ਗੁਰੂ ਕਿਰਪਾ ਕਰੇ, ਚਰਨਾਂ 'ਚ ਥਾਂ ਦੇਵੇ। ਸਾਰੇ ਸਾਡੇ ਵੱਲੋਂ ਨਹੀਂ, ਸਿੱਖ ਜਗਤ ਵੱਲੋਂ ਉਹਨਾਂ ਨੂੰ ਪਿਆਰ ਤੇ ਸਤਿਕਾਰ ਅਸੀਂ ਦਿੰਦੇ ਹਾਂ ਤੇ ਗੁਰੂ ਪਾਸ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਤੇ ਉਹਨਾਂ ਦੇ ਬੇਟੇ ਜੋ ਪਿੰਦਰਪਾਲ ਹੈ, ਉਹਨਾਂ ਨੂੰ ਹਮੇਸ਼ਾ ਸਿੱਖ ਕੌਮ ਦੀ ਸੇਵਾ ਕਰਨ ਵਾਸਤੇ, ਧਰਮ ਦਾ ਪ੍ਰਚਾਰ ਕਰਨ ਵਾਸਤੇ ਹਮੇਸ਼ਾ ਸ਼ਕਤੀ ਦੇਣ, ਜੋ ਕਿ ਬਹੁਤ ਵੱਡੀ ਸੇਵਾ ਗੁਰੂ ਘਰ ਦੀ ਕਰ ਰਿਹਾ। ਇਹਨਾਂ ਲਫ਼ਜ਼ਾਂ ਨਾਲ ਬਾਪੂ ਜੀ ਨੂੰ ਦੁਬਾਰਾ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ ਸਾਰੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਇਜਾਜ਼ਤ ਲਓ। ਖਾਲਸਾ।
ਪੰਥ ਦੇ ਮਹਾਨ ਪ੍ਰਚਾਰਕ, ਵਿਦਵਾਨ, ਕਥਾਵਾਚਕ ਭਾਈ ਪਿੰਦਰਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ ਅਕਾਲ ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਭਾਈ ਸਾਹਿਬ ਵਾਸਤੇ, ਸਾਰੇ ਪਰਿਵਾਰ ਵਾਸਤੇ ਬਹੁਤ ਵੱਡਾ ਸਦਮਾ। ਹਾਲੇ ਕੁਝ ਸਮਾਂ ਪਹਿਲਾਂ ਹੀ ਮਾਤਾ ਜੀ ਸਰੀਰ ਵਿਛੋੜਾ ਦੇ ਕੇ ਗਏ ਸੀ, ਹੁਣ ਪਿਤਾ ਜੀ ਗਏ। ਜੋ ਦੇਣ ਹੈ ਉਹਨਾਂ ਦੀ ਪਰਿਵਾਰ ਨੂੰ ਤਾਂ ਹੈ ਹੀ ਹੈ, ਜੋ ਸਿੱਖ ਕੌਮ ਨੂੰ, ਸਿੱਖ ਜਗਤ ਨੂੰ ਬਾਪੂ ਜੀ ਦੀ ਦੇਣ ਹੈ, ਇਹ ਉਹਨਾਂ ਦੀ ਸਿੱਖਿਆ ਦਾ, ਉਹਨਾਂ ਦੀ ਅਰਦਾਸਾਂ ਦਾ, ਉਹਨਾਂ ਦੀ ਮਿਹਨਤ ਦਾ ਹੀ ਫਲ ਹੈ ਮਾਤਾ ਪਿਤਾ ਦਾ ਕਿ ਅੱਜ ਭਾਈ ਸਾਹਿਬ ਦਾ ਨਾਮ ਜਿਹੜਾ ਹੈ ਸਿੱਖ ਪ੍ਰਚਾਰਕ ਵਜੋਂ ਸਾਰੀ ਦੁਨੀਆ ਦੇ ਵਿੱਚ ਇੰਨੇ ਸਤਿਕਾਰ ਵਜੋਂ ਲਿਆ ਜਾਂਦਾ। ਇਸ ਕਰਕੇ ਮੈਂ ਬਜ਼ੁਰਗਾਂ ਨੂੰ ਸ਼ਰਧਾ ਫਿਰ ਭੇਟ ਕਰਦਾ, ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਨਿਵਾਸ ਬਖਸ਼ੇ ਔਰ ਭਾਈ ਸਾਹਿਬ ਦੀ ਸਾਰੇ ਪਰਿਵਾਰ ਦੀ ਇਸੇ ਤਰ੍ਹਾਂ ਚੜ੍ਹਦੀ ਕਲਾ ਰਵੇ, ਇਸੇ ਤਰ੍ਹਾਂ ਹੀ ਪੰਥ ਦੀ ਉਹ ਸੇਵਾ ਜਿਹੜੀ ਹੈ ਉਹ ਦਿਨ ਰਾਤ ਕਰਦੇ ਰਹਿਣ, ਇਹ ਮੇਰੀ ਅਰਦਾਸ ਹੈ।
ਆਜੋ ਬਾਟੀ ਆਜੋ। ਅੱਜ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਪ੍ਰਚਾਰਕ ਭਾਈ ਪਿੰਦਰਪਾਲ ਸਿੰਘ ਜੀ ਹੋਣਾ ਦੇ ਪਿਤਾ ਜੀ ਬਾਪੂ ਹਰਦਿਆਲ ਸਿੰਘ ਜੀ ਹੋਣਾ ਦੀ ਅੱਜ ਅੰਤਿਮ ਅਰਦਾਸ ਹੋਈ ਆ, ਜਿਹੜੇ ਪਿਛਲੇ ਕੁਝ ਦਿਨ ਪਹਿਲੇ ਸਾਨੂੰ ਛੱਡ ਕੇ ਅਕਾਲ ਚਲਾਣਾ ਕਰ ਗਏ। ਐਸੀ ਸ਼ਖਸੀਅਤ ਜਿਨ੍ਹਾਂ ਨੇ ਇਹੋ ਜਿਹੇ ਬੱਚੇ ਨੂੰ ਪਾਲਿਆ ਹੋਏ, ਬੱਚੇ ਨੂੰ ਜਨਮ ਦਿੱਤਾ ਹੋਏ, ਜਿਨੇ ਦੇਸ਼ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਇਸ ਬਾਣੀ ਦੇ ਪ੍ਰਭਾਵ ਨੂੰ ਪਹੁੰਚਾਇਆ, ਗੁਰੂ ਦੇ ਇਤਿਹਾਸ ਨੂੰ ਪਹੁੰਚਾਇਆ। ਔਰ ਅੱਜ ਘਰ ਘਰ ਦੇ ਵਿੱਚ ਭਾਈ ਪਿੰਦਰਪਾਲ ਸਿੰਘ ਜੀ ਹੋਣਾ ਦੀ ਸ਼ਲਾਘਾ ਹੁੰਦੀ ਹੈ ਕਿ ਇੱਕ ਨਾਨ ਕੰਟਰੋਵਰਸ਼ਲ ਮੁੱਢਲੀ ਕਤਾਰ ਦੇ ਵਿੱਚ ਖੜੇ ਹੋਣ ਵਾਲੇ ਪੰਥ ਦੇ ਵਿਦਵਾਨਾਂ 'ਚ ਉਹਨਾਂ ਦਾ ਨਾਮ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕੌਮ ਦੇ ਔਖੇ ਸਮੇਂ ਦੇ ਵਿੱਚ ਬੜੇ ਲਾਲਚ ਵੀ ਦਿੱਤੇ ਗਏ ਇਹਨਾਂ ਨੂੰ, ਔਰ ਉਹਨਾਂ ਲਾਲਚਾਂ ਦੇ ਵਿੱਚ ਨਾ ਆ ਕੇ ਅਡੋਲ ਰਹੇ ਆ। ਇਹ ਇਹਨਾਂ ਦੀ ਸਭ ਤੋਂ ਵੱਡੀ ਖੂਬੀ ਹੈ। ਔਰ ਮੈਂ ਸਮਝਦਾ ਇਹ ਸਾਰੀ ਸਿੱਖਿਆ ਜਿਹੜੀ ਹੈ ਉਹਨਾਂ ਦੇ ਬਾਪੂ, ਉਹਨਾਂ ਦੀ ਮਾਤਾ ਜੀ ਵੱਲੋਂ ਦਿੱਤੀ ਗਈ ਸੀ। ਔਰ ਅੱਜ ਇਸ ਪਿਆਰੀ ਰੂਹ ਨੂੰ ਅਸੀਂ ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਜਨਰਲ ਸੈਕਟਰੀ ਸਾਹਿਬ, ਧਰਮ ਪ੍ਰਚਾਰ ਦੇ ਚੇਅਰਮੈਨ ਮੈਂਬਰ ਸਰਦਾਰ ਗੁਰਮੀਤ ਸਿੰਘ ਜੀ ਭਾਟੀਆ, ਬੱਬਰ ਸਾਹਿਬ, ਵਿੱਕੀ ਜੀ, ਸਾਰੇ ਸਾਡੇ ਨਾਲ ਇੱਥੇ ਆਏ ਨੇ। ਉਸ ਪਿਆਰੀ ਰੂਹ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਸਿੰਘ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਦੇ ਫਾਦਰ ਦੇ ਅੱਜ ਅੰਤਿਮ ਅਰਦਾਸ ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਦਾਸ ਐਡੀਸ਼ਨਲ ਸੈਕਟਰੀ ਪ੍ਰਧਾਨ ਸਾਹਿਬ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਦੇ ਨਿੱਜੀ ਰੁਝੇਵਿਆਂ ਕਰਕੇ ਦਾਸ ਹਾਜ਼ਰੀ ਲਵਾਉਣ ਪਹੁੰਚਿਆ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਫਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਸੋ city home news ਦੇ ਮਾਧਿਅਮ ਦੇ ਨਾਲ ਜੁੜੇ ਹੋਏ ਸਾਰੀ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ, ਜੋ ਉਹਨਾਂ ਦੇ ਪਰਿਵਾਰ ਵੱਲੋਂ ਵੀ ਧੰਨਵਾਦ ਕੀਤਾ ਗਿਆ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਵੱਲੋਂ, ਜੋ ਉਹਨਾਂ ਦੇ ਪਿਤਾ ਜੀ ਸਦੀਵੀ ਵਿਛੋੜਾ ਦੇ ਕੇ ਜਾ ਚੁੱਕੇ ਹਨ। ਸੋ ਉਹਨਾਂ ਨੇ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਭਾਣਾ ਮੰਨਣ ਦੀ ਵੀ ਅਰਦਾਸ ਬੇਨਤੀ ਕੀਤੀ ਹੈ। ਅਜਿਹੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।